ਦੋਸਤੋ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕੱਲ੍ਹ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਇੱਕ ਫੋਟੋ ਸ਼ੇਅਰ ਕੀਤੀ, ਜੋ ਕਿ ਉਹਨਾਂ ਦੀ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਦੇ ਨਾਲ ਦੋ ਹਜ਼ਾਰ ਵੀਹ ਜਨਵਰੀ ਦੀ ਸੀ ਅਤੇ ਇਸ ਫੋਟੋ ਦੇ ਸ਼ੇਅਰ ਹੁੰਦੇ ਹੀ ਸੋਸ਼ਲ ਮੀਡੀਆ ਤੇ ਤਹਿਲਕਾ ਮਚ ਗਿਆ, ਜਿੱਥੇ ਕਿ ਇਸ ਪੋਸਟ ਦੇ ਕਮੈਂਟ ਸੈਕਸ਼ਨ ਦੇ ਵਿੱਚ ਵੀ ਕਿਸੇ ਵੱਲੋਂ ਇਸ ਫੋਟੋ ਦੀ ਤਾਰੀਫ ਕੀਤੀ ਗਈ ਤਾਂ ਕੁਝ ਲੋਕ ਇਸ ਨੂੰ ਮਜ਼ਾਕ ਦੇ ਵਿੱਚ ਉਡਾਉਂਦੇ ਨਜ਼ਰ ਆਏ। ਤਾਂ ਉੱਥੇ ਹੀ ਹੁਣ ਭਗਵੰਤ ਮਾਨ ਦਾ ਪਹਿਲਾ ਪਰਿਵਾਰ, ਜਾਣੀ ਕਿ ਉਹਨਾਂ ਦੀ ਧਰਮ ਪਤਨੀ ਇੰਦਰਜੀਤ ਕੌਰ, ਜਿਨ੍ਹਾਂ ਦੇ ਨਾਲ ਉਹਨਾਂ ਦਾ ਤਲਾਕ ਹੋ ਚੁੱਕਿਆ ਹੈ, ਉਹ ਵੀ ਸਾਹਮਣੇ ਆਏ ਨੇ ਤੇ ਇਸ ਫੋਟੋ ਕਰਕੇ ਉਹਨਾਂ ਨੇ ਵੀ ਵਿਅੰਗ ਕਸੇ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ। ਦੋਸਤੋ, ਸਭ ਤੋਂ ਪਹਿਲਾਂ ਤਾਂ ਤੁਸੀਂ ਜ਼ਰੂਰ ਕਮੈਂਟ ਕਰਨਾ, ਕਿਉਂਕਿ ਜ਼ਿਆਦਾਤਰ ਲੋਕਾਂ ਦਾ ਕਹਿਣਾ ਹੈ ਕਿ ਇਹ ਫੋਟੋ ਸ਼ੇਅਰ ਕਰਨਾ ਭਗਵੰਤ ਮਾਨ ਦਾ ਇੱਕ ਪਰਸਨਲ ਇਸ਼ੂ ਹੈ, ਉਹਨਾਂ ਦੀ ਪਰਿਵਾਰਕ ਗੱਲ ਹੈ, ਇਸ ਦੇ ਵਿੱਚ ਉਹਨਾਂ ਵੱਲੋਂ ਕੁਝ ਵੀ ਗਲਤ ਨਹੀਂ ਕੀਤਾ ਗਿਆ। ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਕੀ ਫੋਟੋ ਪਾਉਣੀ ਸਹੀ ਸੀ? ਤਾਂ ਕਮੈਂਟਾਂ ਦੇ ਵਿੱਚ ਯੈਸ ਟਾਈਪ ਕਰਨਾ ਅਤੇ ਜੇਕਰ ਤੁਹਾਨੂੰ ਸਹੀ ਨਹੀਂ ਲੱਗੀ ਤਾਂ ਕਮੈਂਟਾਂ ਦੇ ਵਿੱਚ ਨੋ ਟਾਈਪ ਕਰਨਾ, ਤਾਂ ਕਿ ਇਹ ਵੀ ਪਤਾ ਲੱਗ ਸਕੇ ਕਿ ਪੰਜਾਬ ਦੀ ਆਵਾਮ ਇਸ ਬਾਰੇ ਕੀ ਸੋਚਦੀ ਹੈ। ਆਓ ਪਹਿਲਾਂ ਤਾਂ ਤੁਹਾਨੂੰ ਦੱਸਦੇ ਹਾਂ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਕੀ ਕੈਪਸ਼ਨ ਲਿਖੀ। ਉਹਨਾਂ ਨੇ ਇੱਕ ਫੋਟੋ ਸ਼ੇਅਰ ਕੀਤੀ ਜਿਸ ਦੇ ਵਿੱਚ ਡਾਕਟਰ ਗੁਰਪ੍ਰੀਤ ਕੌਰ ਆਮ ਆਦਮੀ ਪਾਰਟੀ ਦੀ ਟੋਪੀ ਲਏ ਹੋਏ ਦਿਖਾਈ ਦੇ ਰਹੇ ਨੇ, ਜੋ ਕਿ ਦਿੱਲੀ ਦੇ ਹੀ ਕਿਸੇ ਝੋਪੜਪੱਟੀ ਇਲਾਕੇ ਦੇ ਵਿੱਚ ਖੜੇ ਹੋਏ ਨਜ਼ਰ ਆ ਰਹੇ ਨੇ, ਜਿਸ ਦੇ ਵਿੱਚ ਭਗਵੰਤ ਮਾਨ ਆਪਣੇ ਮੋਬਾਈਲ ਦੇ ਨਾਲ ਜਾਂ ਫਿਰ ਕਿਸੇ ਦੇ ਮੋਬਾਈਲ ਦੇ ਨਾਲ ਸੈਲਫੀ ਲੈ ਰਹੇ ਨੇ। ਤੇ ਇਸ ਫੋਟੋ ਦੇ ਕੈਪਸ਼ਨ ਦੇ ਵਿੱਚ ਭਗਵੰਤ ਮਾਨ ਲਿਖਦੇ ਨੇ, ਕੀ ਪਤਾ ਸੀ ਉਦੋਂ ਕਿਸਮਤ ਕਿੱਥੇ ਲੈ ਜਾਵੇ। ਡਾਕਟਰ ਗੁਰਪ੍ਰੀਤ ਕੌਰ ਜਨਵਰੀ ਦੋ ਹਜ਼ਾਰ ਵੀਹ ਚ ਦਿੱਲੀ ਦੇ ਪ੍ਰਚਾਰ ਦੌਰਾਨ ਕਿਸੇ ਵਲੰਟੀਅਰ ਨੇ ਇਹ ਫੋਟੋ ਭੇਜੀ, ਨਿਆਮਤ ਦੀ ਮੰਮੀ। ਦੋਸਤੋ, ਹਾਲਾਂਕਿ ਕਮੈਂਟ ਸੈਕਸ਼ਨ ਦੇ ਵਿੱਚ ਵੀ ਲੋਕਾਂ ਦੇ ਮਿਲੇ ਜੁਲੇ ਪ੍ਰਤੀਕਰਮ ਦੇਖਣ ਨੂੰ ਮਿਲੇ, ਪਰ ਉੱਥੇ ਹੀ ਭਗਵੰਤ ਮਾਨ ਦੀ ਐਕਸ ਵਾਈਫ ਇੰਦਰਜੀਤ ਕੌਰ ਗਰੇਵਾਲ, ਉਹਨਾਂ ਵੱਲੋਂ ਵੀ ਸੋਸ਼ਲ ਮੀਡੀਆ ਤੇ ਇੱਕ ਪੋਸਟ ਪਾਈ ਗਈ, ਇਹ ਫੋਟੋ ਸ਼ੇਅਰ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਨੇ ਕੁਝ ਅਜਿਹਾ ਲਿਖਿਆ ਜੋ ਕਿ ਤੁਹਾਨੂੰ ਹੈਰਾਨ ਕਰਕੇ ਰੱਖ ਦੇਵੇਗਾ। ਕੀ ਲਿਖਦੇ ਨੇ ਇੰਦਰਜੀਤ ਕੌਰ ਗਰੇਵਾਲ, ਆਓ ਤੁਹਾਨੂੰ ਦੱਸਦੇ ਹਾਂ। ਇਸ ਫੋਟੋ ਦੀ ਕੈਪਸ਼ਨ ਦੇ ਵਿੱਚ ਉਹਨਾਂ ਨੇ ਲਿਖਿਆ, ਮੈਂ ਹੈਰਾਨ ਆ, ਇਹ ਕੈਪਸ਼ਨ ਮੁੱਖ ਮੰਤਰੀ ਨੇ ਲਿਖਿਆ, ਜਿਹੜਾ ਕਿਸਮਤ ਅੱਜ ਵੀ ਸਿਰਫ ਪੈਸੇ ਤੇ ਪਾਵਰ ਨੂੰ ਮੰਨ ਰਿਹਾ ਸ਼ਾਇਦ, ਨਹੀਂ ਤਾਂ ਇਹੋ ਜਿਹੇ ਸ਼ਰਾਬੀ ਤੇ ਜਨਾਨੀਬਾਜ਼ ਕਿਸੇ ਦੇ ਪੱਲੇ ਪੈ ਜਾਏ ਤਾਂ ਕਿਸਮਤ ਉਦੋਂ ਹੀ ਡੁੱਬ ਜਾਂਦੀ ਆ ਕਿਸੇ ਕੁੜੀ ਦੀ। ਮੈਂ ਯਕੀਨ ਨਾਲ ਕਹਿ ਸਕਦੀ ਹਾਂ ਇਹ ਵੀ ਦਾਰੂ ਨਾਲ ਡੱਕ ਕੇ ਹੀ ਲਿਖਿਆ ਹੋਊ ਨਿਆਮਤ ਦੇ ਪਾਪਾ ਨੇ। ਖੈਰ, ਇੱਕ ਗੱਲ ਕਲੀਅਰ ਕਰ ਦਿੱਤੀ ਇਸਨੇ ਕਿ ਇਹ ਇਕੱਲਾ ਕਦੇ ਵੀ ਨਹੀਂ ਸੀ। ਸੀਰਤ ਦੇ ਹਾਣ ਦੀਆਂ ਤਾਂ ਨਹੀਂ ਬਖਸ਼ੀਆਂ, ਹੁਣ ਘੱਟੋ ਘੱਟ ਨਿਆਮਤ ਦੇ ਹਾਣ ਦੀਆਂ ਤਾਂ ਬਖਸ਼ ਦੇਈਂ। God bless Niamat, I already feel bad for her.
ਸੋ ਦੋਸਤੋ, ਇਹ ਤਾਂ ਸੀ ਉਹ ਪੋਸਟ ਜੋ ਕਿ ਭਗਵੰਤ ਮਾਨ ਦੀ ਐਕਸ ਵਾਈਫ ਇੰਦਰਜੀਤ ਕੌਰ ਗਰੇਵਾਲ ਵੱਲੋਂ ਪਾਈ ਗਈ ਹੈ। ਕੀ ਕਹਿਣਾ ਤੁਹਾਡਾ ਇਸ ਮਸਲੇ ਤੇ? ਕਿਉਂਕਿ ਲੋਕਾਂ ਦਾ ਜ਼ਿਆਦਾਤਰ ਇਹੀ ਕਹਿਣਾ ਹੈ ਕਿ ਇਹ ਭਗਵੰਤ ਸਿੰਘ ਮਾਨ ਦੀ ਪਰਸਨਲ ਲਾਈਫ ਹੈ, ਉਹਨਾਂ ਨੇ ਆਪਣੀ ਪਰਸਨਲ ਫੋਟੋ ਸ਼ੇਅਰ ਕੀਤੀ ਹੈ ਜੋ ਕਿ ਕਾਨੂੰਨੀ ਅਤੇ ਸਮਾਜਿਕ ਤੌਰ ਤੇ ਉਹਨਾਂ ਦੀ ਧਰਮ ਪਤਨੀ ਹੈ। ਤੇ ਕੀ ਕਹਿਣਾ ਤੁਹਾਡਾ ਇਸ ਬਾਰੇ ਜ਼ਰੂਰ ਕਮੈਂਟ ਕਰਨਾ ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਵੀ ਕਰ ਦੇਣਾ। ਮਿਲਦੇ ਹਾਂ ਜਲਦ ਕਿਸੇ ਹੋਰ ਅਪਡੇਟ ਦੇ ਨਾਲ, ਤੁਸੀਂ ਓਨੇ ਸਮੇਂ ਤੱਕ ਬਣੇ ਰਹਿਣਾ Unlimited Gyan ਦੇ ਨਾਲ। ਧੰਨਵਾਦ ਜੀ।